ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅੰਮ੍ਰਿਤ ਕੌਰ ਅੱਜ ਫਿਰ ਤੋਂ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਸੂਫੀ ਫਕੀਰਾਂ ਦੀ ਹੈ। ਚਲੋ ਸਟਾਰਟ ਕਰਦੇ ਹਾਂ। ਸੂਫੀਆਂ ਦੀ ਇੱਕ ਪੁਰਾਣੀ ਕਹਾਣੀ ਹੈ। ਇੰਜ ਹੋਇਆ ਕਿ ਇੱਕ ਚਰਵਾਹਾ ਆਪਣੀਆਂ ਭੇਡਾਂ ਨੂੰ ਇੱਕ ਪਹਾੜ ਦੇ ਕੰਢੇ ਤੇ ਚਾਰ ਰਿਹਾ ਸੀ। ਦੁਪਹਿਰ ਹੋ ਗਈ। ਰਾਹ ਵੇਖਦਾ ਵੇਖਦਾ ਥੱਕ ਗਿਆ। ਉਹਦੀ ਘਰਵਾਲੀ ਭੋਜਨ ਲੈ ਕੇ ਨਾ ਆਈ। ਇੰਜ ਤਾਂ ਕਦੇ ਨਹੀਂ ਹੋਇਆ ਸੀ। ਭੁੱਖ ਉਹਨੂੰ ਜ਼ੋਰਾਂ ਦੀ ਲੱਗੀ ਹੋਈ ਸੀ। ਫਿਰ ਉਹਨੂੰ ਚਿੰਤਾ ਵੀ ਹੋਣ ਲੱਗੀ, ਕਿਤੇ ਪਤਨੀ ਬਿਮਾਰ ਤਾਂ ਨਹੀਂ ਹੋ ਗਈ, ਕੋਈ ਦੁਰਘਟਨਾ ਤਾਂ ਨਹੀਂ ਹੋ ਗਈ। ਇਸੇ ਤਰ੍ਹਾਂ ਕਦੇ ਹੋਇਆ ਹੀ ਨਹੀਂ ਸੀ। ਪਰ ਸੀ ਉਹ ਬੋਲਾ। ਉਸਨੇ ਆਲੇ ਦੁਆਲੇ ਵੇਖਿਆ ਕਿ ਕੋਈ ਆਦਮੀ ਹੋਵੇ। ਵੇਖਿਆ ਕਿ ਇੱਕ ਲੱਕੜਹਾਰਾ ਲੱਕੜੀਆਂ ਵੱਢ ਰਿਹਾ ਸੀ। ਉਹ ਦਰਖਤ ਉੱਤੇ ਖੜ੍ਹਿਆ ਸੀਗਾ। ਉਹ ਦਰਖਤ ਹੇਠਾਂ ਪੁੱਜਾ ਤੇ ਉਹਨੇ ਕਿਹਾ, ਮੇਰੇ ਭਰਾ, ਜ਼ਰਾ ਮੇਰੀਆਂ ਬੱਕਰੀਆਂ ਦਾ ਖਿਆਲ ਰੱਖਿਓ, ਮੈਂ ਜ਼ਰਾ ਘਰ ਹੋ ਕੇ ਆਵਾਂ। ਪਤਨੀ ਭੋਜਨ ਨਹੀਂ ਲਿਆਈ, ਭੱਜ ਕੇ ਹੁਣੇ ਲੈ ਆਵਾਂਗਾ। ਉਹ ਆਦਮੀ ਵੀ ਬੋਲਾ ਸੀ ਜਿਹੜਾ ਲੱਕੜੀਆਂ ਵੱਢ ਰਿਹਾ ਸੀ। ਉਸਨੇ ਕਿਹਾ, ਜਾ ਜਾ, ਸਾਡੇ ਕੋਲ ਗੱਲਬਾਤ ਕਰਨ ਲਈ ਕੋਈ ਵਕਤ ਨਹੀਂ ਹੈ। ਮੈਂ ਆਪਣੇ ਕੰਮ ਵਿੱਚ ਲੱਗਿਆ ਹੋਇਆ, ਤੈਨੂੰ ਗੱਲਬਾਤ ਨਹੀਂ ਇਹਦੀ ਸੁੱਝੀ ਹੈ। ਜਦ ਉਸਨੇ ਕਿਹਾ ਜਾ ਜਾ, ਤੇ ਸਮਝਿਆ ਕਿ ਉਹ ਕਹਿ ਰਿਹਾ ਹੈ ਕਿ ਤੂੰ ਜਾ ਆਪਣੀ ਰੋਟੀ ਲੈ ਆ, ਮੈਂ ਤੇਰੀਆਂ ਭੇਡਾਂ ਬੱਕਰੀਆਂ ਦਾ ਧਿਆਨ ਰੱਖਾਂਗਾ। ਉਹ ਨੱਠਦਾ ਹੋਇਆ ਘਰ ਆ ਗਿਆ, ਰੋਟੀ ਲੈ ਕੇ ਆਇਆ। ਮੁੜ ਕੇ ਉਸਨੇ ਆਪਣੀਆਂ ਭੇਡਾਂ ਦੀ ਗਿਣਤੀ ਕੀਤੀ, ਲੱਗਿਆ ਕਿ ਠੀਕ ਹਨ। ਧੰਨਵਾਦ ਦੇਣ ਲਈ ਆਪਣੇ ਬੜਾ ਪਿਆਰਾ ਅਤੇ ਚੰਗਾ ਅਤੇ ਇਮਾਨਦਾਰ ਫਿਕਰ ਰੱਖਿਆ, ਇੱਕ ਵੀ ਭੇਡ ਕਿਧਰੇ ਨਹੀਂ ਗਈ। ਫਿਰ ਇਹਨੂੰ ਖਿਆਲ ਆਇਆ, ਧੰਨਵਾਦ ਕੋਰਾ ਕੀ ਕਹਿ ਦੇਣਾ। ਇੱਕ ਲੰਗੜੀ ਭੇਡ ਸੀ ਉਹਦੇ ਕੋਲ, ਉਹਨੂੰ ਅੱਜ ਨਹੀਂ ਕੱਲ੍ਹ ਵੱਢਣਾ ਹੀ ਸੀ, ਉਹ ਇਸ ਭੇਡ ਨੂੰ ਲੈ ਦਿੰਦਾ। ਉਹ ਲੰਗੜੀ ਭੇਡ ਲੈ ਆਇਆ। ਉਹਨੇ ਕਿਹਾ, ਮੇਰਾ ਭਰਾ, ਬਹੁਤ ਬਹੁਤ ਧੰਨਵਾਦ, ਤੇਰੀ ਬੜੀ ਕਿਰਪਾ, ਉਹ ਭੇਡ ਤੁਸੀਂ ਸਵੀਕਾਰ ਕਰ ਲਓ, ਉੱਦਾਂ ਵੀ ਇਹਨੂੰ ਵੱਢਣਾ ਹੀ ਸੀ। ਦੂਜੇ ਬੋਲੇ ਨੇ ਕਿਹਾ, ਤੇਰਾ ਕੀ ਮਤਲਬ ਹੈ, ਮੈਂ ਤੇਰੀ ਭੇਡ ਲੰਗੜੀ ਕਰ ਦਿੱਤੀ ਹੈ? ਬਹਿਸ ਵੱਧ ਗਿਆ, ਕਿਉਂਕਿ ਇਹ ਚੀਖ ਰਿਹਾ ਸੀ, ਮੈਂ ਤੇਰੀ ਭੇਡ ਵੇਖੀ ਨਹੀਂ, ਮੈਨੂੰ ਮਤਲਬ ਕੀ? ਤੇ ਦੂਜਾ ਕਹਿ ਰਿਹਾ ਸੀ, ਮੇਰੀ ਭਾਈ, ਇਸ ਨੂੰ ਸਵੀਕਾਰ ਕਰ ਲੈ। ਪਰ ਦੋਨੋਂ ਬੋਲੇ ਸਨ। ਇਹੀ ਤਾਂ ਕਠਿਨਾਈ ਸੀ। ਇੱਕ ਰਾਹਗੀਰ ਇੱਕ ਘੋੜੇ ਉੱਤੇ ਇੱਕ ਚੋਰ ਜਿਹੜਾ ਘੋੜਾ ਚੋਰੀ ਕਰਕੇ ਜਾ ਰਿਹਾ ਸੀ, ਉਹ ਰਾਹ ਭਟਕ ਗਿਆ ਸੀ। ਇਹਨਾਂ ਦੋ ਬੰਦਿਆਂ ਤੋਂ ਪੁੱਛਣ ਲੱਗਿਆ। ਇਹਨਾਂ ਦੋਹਾਂ ਨੇ ਉਹਨੂੰ ਫੜ ਲਿਆ। ਉਹ ਵੀ ਬੋਲਾ ਸੀ, ਉਹ ਸਮਝਿਆ ਕਿ ਫੜਿਆ ਗਿਆ, ਇਹ ਵੀ ਘੋੜੇ ਦੇ ਮਾਲਕ ਹਨ। ਇਹ ਦੋਵੇਂ ਉਹਨੂੰ ਕਹਿਣ ਲੱਗੇ ਕਿ ਭਰਾ, ਜ਼ਰਾ ਮੈਨੂੰ ਸਮਝਾ ਕਿ ਮੈਂ ਇਸ ਦੀ ਭੇਡ ਦੇ ਰਿਹਾ ਹਾਂ, ਇਹ ਖਾਮਖਾਹ ਨਾਰਾਜ਼ ਹੋ ਰਿਹਾ ਹੈ, ਇਹ ਚੀਖ ਰਿਹਾ। ਤੇ ਦੂਜਾ ਬੋਲਿਆ ਕਿ ਇਸ ਦੀਆਂ ਭੇਡਾਂ ਨੂੰ ਹੱਥ ਨਹੀਂ ਲਾਇਆ, ਲੰਗੜੀ ਹੋਣ ਦਾ ਕੋਈ ਸਵਾਲ ਹੀ ਨਹੀਂ। ਤੀਜੇ ਨੇ ਕਿਹਾ, ਭਾਈ, ਘੋੜਾ ਜਿਸ ਦਾ ਵੀ ਹੈ ਲੈ ਲਵੋ, ਮੈਥੋਂ ਜਿਹੜੀ ਭੁੱਲ ਹੋ ਗਈ ਮੈਨੂੰ ਮਾਫ ਕਰੋ। ਇਹ ਵਿਵਾਦ ਚੱਲ ਹੀ ਰਿਹਾ ਸੀ, ਕੋਈ ਰਾਹ ਦਿਖਾਈ ਨਹੀਂ ਦਿੰਦਾ ਸੀ, ਕਿਉਂਕਿ ਕੋਈ ਕਿਸੇ ਦੀ ਸੁਣਦਾ ਹੀ ਨਹੀਂ ਸੀ। ਤਾਂ ਇੱਕ ਸੂਫੀ ਫਕੀਰ ਉੱਥੋਂ ਦੀ ਲੰਘ ਰਿਹਾ ਸੀ। ਉਹਨਾਂ ਤਿੰਨਾਂ ਨੇ ਉਸ ਨੂੰ ਫੜ ਲਿਆ ਤੇ ਕਿਹਾ, ਸਾਡਾ ਮਾਮਲਾ ਸੁਲਝਾ ਦਿਓ। ਉਸਨੇ ਮੌਨ ਦੀ ਕਸਮ ਲੈ ਰੱਖੀ ਸੀ।
ਜੀਵਨ ਭਰ ਦੇ ਲਈ ਚੁੱਪ ਹੋ ਗਿਆ ਸੀ। ਸਮਝ ਲਿਆ ਉਸ ਨੇ ਤਿੰਨਾਂ ਦਾ ਮਾਮਲਾ, ਪਰ ਹੁਣ ਕਰੇ ਕੀ? ਤਾਂ ਪਹਿਲਾਂ ਉਸਨੇ ਜਿਹੜਾ ਘੋੜੇ ਤੇ ਸਵਾਰ ਚੋਰ ਸੀ, ਉਸਦੀ ਅੱਖਾਂ 'ਚ ਗੌਰ ਨਾਲ ਦੇਖਿਆ। ਫਕੀਰ ਨੇ ਇੰਨੀ ਗਹਿਰੀ ਨਜ਼ਰ ਨਾਲ ਵੇਖਿਆ ਕਿ ਥੋੜ੍ਹੀ ਦੇਰ ਵਿੱਚ ਚੋਰ ਬੇਚੈਨ ਹੋਣ ਲੱਗਾ ਤੇ ਆਦਮੀ ਜਾਂ ਤਾਂ ਸਮੋਹਿਤ ਕਰ ਲਿਆ ਰਿਹਾ ਸੀ ਜਾਂ ਪਤਾ ਹੀ ਨਹੀਂ ਸੀ ਕੀ ਇਰਾਦੇ ਸਨ। ਉਹ ਇੰਨਾ ਘਬਰਾ ਗਿਆ ਕਿ ਛਾਲ ਮਾਰ ਕੇ ਆਪਣੇ ਘੋੜੇ ਤੇ ਚੜ੍ਹਿਆ ਤੇ ਭੱਜ ਗਿਆ। ਤਦ ਸੂਫੀ ਫਕੀਰ ਨੇ ਦੂਜੇ ਆਦਮੀ ਦੀ ਅੱਖਾਂ 'ਚ ਵੇਖਿਆ, ਜਿਹੜਾ ਭੇਡਾਂ ਦਾ ਮਾਲਕ ਸੀ। ਉਸ ਨੂੰ ਵੀ ਲੱਗਿਆ ਕਿ ਆਦਮੀ ਬੇਹੋਸ਼ ਕਰ ਦੇਵਾਂ, ਵੇਖੀ ਜਾਂਦਾ ਇੰਨਾ ਅੱਖ ਝਪਕਿਆ। ਉਹ ਛੇਤੀ ਨਾਲ ਸਿਰ ਨਿਵਾ ਕੇ ਆਪਣੀਆਂ ਭੇਡਾਂ ਨੂੰ ਖਦੇੜ ਕੇ ਆਪਣੇ ਘਰ ਵੱਲ ਨੂੰ ਚਲਾ ਗਿਆ। ਤਦ ਉਹਨੇ ਤੀਜੇ ਵੱਲ ਦੇਖਿਆ, ਉਹ ਤੀਜਾ ਵੀ ਡਰਿਆ। ਉਸ ਦੀ ਅੱਖ ਬਹੁਤ ਤੇਜਸਵੀ ਨੂਰ ਭਰੀ ਸੀ। ਜਿਹੜੇ ਲੋਕੀ ਚੁੱਪ ਰਹਿੰਦੇ ਨੇ ਬਹੁਤ ਦੇਰ ਤੱਕ, ਉਹਨਾਂ ਦੀਆਂ ਅੱਖਾਂ 'ਚ ਇੱਕ ਵੱਖਰਾ ਹੀ ਨੂਰ ਆ ਜਾਂਦਾ ਹੈ, ਕਿਉਂਕਿ ਸਾਰੀ ਊਰਜਾ ਇਕੱਠੀ ਹੁੰਦੀ ਹੈ ਤੇ ਅੱਖਾਂ ਹੀ ਪ੍ਰਗਟ ਕਰਨ ਦਾ ਵਸੀਲਾ ਹੁੰਦੀਆਂ ਹਨ। ਜਦ ਉਸਨੇ ਗੌਰ ਨਾਲ ਉਹ ਤੀਜੇ ਵੱਲ ਵੇਖਿਆ, ਉਹ ਵੀ ਡਰਿਆ। ਉਹਨੇ ਆਪਣੀਆਂ ਲੱਕੜੀਆਂ ਬੰਨ੍ਹੀਆਂ ਤੇ ਉਹ ਨੱਠਾ ਤੇ ਉਹ ਘਰ ਭੱਜ ਗਿਆ। ਸੂਫੀ ਹੱਸਦਾ ਹੋਇਆ ਆਪਣੇ ਰਾਹ ਚਲਾ ਗਿਆ। ਸੂਫੀ ਨੇ ਮਾਮਲਾ ਹੱਲ ਕਰ ਲਿਆ ਤਿੰਨਾਂ ਬੋਲਿਆਂ ਦਾ। ਤਿੰਨ ਬੋਲੇ ਨਹੀਂ ਹਨ, ਤਿੰਨ ਅਰਬ ਬੋਲੇ ਹਨ ਤੇ ਜੋ ਵੀ ਅਸੀਂ ਕਹਿੰਦੇ ਹਾਂ ਉਹ ਸਾਰਾ ਸੰਗਤ ਅਸੰਗਤ, ਉਸ ਵਿੱਚੋਂ ਕੁਝ ਵੀ ਨਹੀਂ ਹੈ। ਕੋਈ ਕਿਸੇ ਦੀ ਨਹੀਂ ਸਮਝ ਰਿਹਾ। ਜ਼ਿੰਦਗੀ ਵਿੱਚ ਸੰਵਾਦ ਤਾਂ ਹੋ ਹੀ ਨਹੀਂ ਰਿਹਾ, ਵਿਵਾਦ ਹੀ ਚੱਲ ਰਿਹਾ। ਸੰਤ ਕੀ ਕਰਨ? ਜਿਨ੍ਹਾਂ ਨੇ ਮੌਨ ਰਹਿਣਾ ਸਿੱਖ ਲਿਆ, ਉਹ ਕੀ ਕਰਨ? ਬੋਲਣ ਦਾ ਕੋਈ ਉਪਾਅ ਹੀ ਨਹੀਂ ਹੈ। ਉਹ ਕਿੰਨਾ ਹੀ ਬੋਲਣ। ਉਹ ਸੂਫੀ ਫਕੀਰ ਕਿੰਨਾ ਹੀ ਬੋਲਦਾ, ਤਾਂ ਵੀ ਉਹ ਤਿੰਨ ਬੋਲੇ ਸਮਝ ਨਾ ਸਕਦੇ। ਤਿੰਨ ਦੀ ਥਾਂ ਚਾਰ ਉਪੱਦਰ ਹੋ ਜਾਂਦੇ। ਉਸਨੇ ਕੇਵਲ ਅੱਖਾਂ ਨਾਲ ਗੌਰ ਨਾਲ ਉਹਨਾਂ ਵੱਲ ਵੇਖਿਆ ਤੇ ਮਸਲਾ ਹੱਲ ਹੋ ਗਿਆ। ਸੰਤਾਂ ਨੇ ਤੁਹਾਡੇ ਵੱਲ ਸਿਰਫ ਗੌਰ ਨਾਲ ਵੇਖਿਆ ਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਜੋ ਉਹਨਾਂ ਦੇ ਅੰਦਰ ਸਮਾਇਆ ਹੈ, ਉਹ ਤੁਹਾਡੀਆਂ ਅੱਖਾਂ ਵਿੱਚ ਉਡੇਲਿਆ। ਇਸ ਲਈ ਸਾਧ ਸੰਗਤ ਦੀ ਗੱਲ ਕਰਦੇ ਹਨ ਨਾਨਕ ਕਿ ਸਾਧੂਆਂ ਨਾਲ ਰਹੋ। ਜੇਕਰ ਸਮਝਣਾ ਹੈ ਜੋ ਉਹਨਾਂ ਨੇ ਜਾਣਿਆ ਹੈ, ਸੰਗਤ ਸਤ ਸੰਗਤ ਕਰੋ। ਸੁਣਨ ਕਹਿਣ ਨਾਲ ਬਹੁਤਾ ਨਹੀਂ ਹੋਏਗਾ, ਕਿਹਾ ਕੁਝ ਜਾਵੇਗਾ, ਸਮਝੋਗੇ ਤੁਸੀਂ ਕੁਝ ਹੋਰ। ਲੋਕੀ ਬੋਲੇ ਹਨ, ਦੱਸਿਆ ਕੁਝ ਜਾਵੇਗਾ, ਵੇਖੋਗੇ ਤੁਸੀਂ ਹੋਰ। ਲੋਕੀ ਅੰਨ੍ਹੇ ਹਨ, ਤੁਸੀਂ ਆਪਣੀ ਵਿਆਖਿਆ ਕਰੋਗੇ, ਤੁਸੀਂ ਸ਼ਬਦ ਨੂੰ ਆਪਣੇ ਅਰਥ ਦੇ ਦੇਵੋਗੇ।
ਨਾਨਕ ਕਹਿੰਦੇ ਹਨ, ਹੁਕਮ ਨਾ ਕਹਿਆ ਜਾਈ। ਉਹ ਕਿਹਾ ਹੀ ਨਹੀਂ ਜਾ ਸਕਦਾ, ਫਿਰ ਵੀ ਇਸ਼ਾਰੇ ਕੀਤੇ ਜਾ ਸਕਦੇ ਹਨ। ਇਹ ਇਸ਼ਾਰੇ ਹਨ, ਇਹ ਕਹਿਣਾ ਨਹੀਂ ਹੈ, ਇਸ਼ਾਰੇ ਹਨ। ਇਹਨਾਂ ਸ਼ਬਦਾਂ 'ਚ ਉਹ ਹੁਕਮ ਨਹੀਂ ਹੈ। ਇਹ ਸ਼ਬਦ ਤਾਂ ਕੰਡੇ ਲੱਗੇ ਮੀਲ ਦੇ ਪੱਥਰ ਵਾਂਗੂ ਹਨ। ਇਹ ਦੱਸ ਰਹੇ ਹਨ ਕਿ ਚਲੇ ਜਾਓ, ਅੱਗੇ ਹੈ ਮੰਜ਼ਿਲ। ਲੇਕਿਨ ਬਹੁਤ ਸਾਰੇ ਲੋਕ ਮੀਲ ਦੇ ਪੱਥਰ ਨੂੰ ਫੜ ਕੇ ਬੈਠੇ ਰਹਿੰਦੇ ਹਨ। ਉਹ ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਵੀ ਕਰ ਸਕਦੇ ਹੋ ਕਿ ਰੋਜ਼ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰੋ ਤੇ ਉਹਨੂੰ ਦੁਹਰਾਓ ਤੇ ਉਸ ਨੂੰ ਕੰਠ ਕਰ ਲਓ। ਤੁਸੀਂ ਮੀਲ ਦਾ ਪੱਥਰ ਫੜ ਲਿਆ ਹੈ, ਇਸ ਦਾ ਇਸ਼ਾਰਾ ਹੈ। ਇਸ ਨੂੰ ਕੰਠ ਕਰਨ ਨਾਲ ਕੁਝ ਵੀ ਨਹੀਂ ਹੋਏਗਾ। ਇਸ ਦੇ ਵਿੱਚ ਜਿਸ ਪਾਸੇ ਇਸ਼ਾਰਾ ਹੈ, ਉਸੇ ਪਾਸੇ ਚੱਲਣਾ ਪਵੇਗਾ, ਯਾਤਰਾ ਕਰਨੀ ਪਵੇਗੀ। ਧਰਮ ਇੱਕ ਯਾਤਰਾ ਹੈ। ਤੁਸੀਂ ਚਾਹੋ ਜਪਜੀ ਨੂੰ ਫੜ ਲਓ, ਚਾਹੇ ਗੀਤਾ ਨੂੰ ਫੜੋ, ਚਾਹੇ ਕੁਰਾਨ ਨੂੰ। ਜੇਕਰ ਤੁਸੀਂ ਫੜ ਕੇ ਬਹਿ ਗਏ ਤਾਂ ਹੀ ਤੁਸੀਂ ਮੀਲ ਦੇ ਪੱਥਰ ਨੂੰ ਛਾਤੀ ਨਾਲ ਲਗਾ ਲਿਆ ਸਮਝੋ। ਹੋਰ ਅੱਗੇ ਵਧੋ। ਜਿਵੇਂ ਜਿਵੇਂ ਤੁਸੀਂ ਅੱਗੇ ਵਧੋਗੇ, ਤਿਵੇਂ ਤਿਵੇਂ ਭੇਦ ਪ੍ਰਗਟ ਹੁੰਦਾ ਜਾਏਗਾ।